ਹਾਂਜੀ, ਇਹ ਬਹੁਤ ਇੰਪੋਰਟੈਂਟ ਮੈਡਮ ਮੈਟਰ ਹੈ, ਕਿਉਂਕਿ ਜਿਹੜੀ ਇਹ ਪੀਐਮਏਵਾਈ ਯੋਜਨਾ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਵੀ ਪੂਰੀ ਹਾਰਮਫੁੱਲ ਹੈ, ਮਤਲਬ ਪੂਰੀ ਮਿਹਨਤ ਕਰ ਰਹੀ ਹੈ। ਇਹਦੇ ਵਿੱਚ ਜਿਹੜੇ ਲੋੜਵੰਦ ਲੋਕ ਨੇ ਮੈਡਮ, ਇਹਨਾਂ ਕੋਲੇ ਘਰ ਨਹੀਂ ਹੈ, ਪਲਾਟ ਹੈ ਓਨਲੀ। ਇੱਕ ਤਾਂ ਪਹਿਲਾਂ ਉਹਨਾਂ ਕੋਲੇ ਆਪਣੀ ਪ੍ਰਾਪਰਟੀ ਹੋਣੀ ਜ਼ਰੂਰੀ ਹੈ ਜਿਹੜੀ ਉਹਨਾਂ ਦੇ ਨਾਮ ਹੋਵੇ। ਦੂਸਰੀ, ਉਹਨਾਂ ਦਾ ਮਕਾਨ ਕੋਈ ਟਾਇਲ ਵਾਲੇ ਤੇ ਹੈ, ਡਾਟਾਂ ਤੇ ਹੈ, ਚੀਂਦਾ ਹੈ, ਉਹਨਾਂ ਨੇ ਛੱਤਾਂ ਬਦਲਣੀਆਂ। ਇਹ ਸਕੀਮ ਵਾਸਤੇ ਜੋ ਸਰਕਾਰ ਅੱਜ ਉਪਰਾਲਾ ਕਰ ਰਹੀ ਹੈ, ਢਾਈ ਲੱਖ ਰੁਪਇਆ ਉਹਨਾਂ ਨੂੰ ਦੋ ਰੂਮ, ਕਿਚਨ, ਬਾਥਰੂਮ ਪਾਉਣ ਵਾਸਤੇ ਸਰਕਾਰ ਫ੍ਰੀ ਦੇ ਰਹੀ ਹੈ। ਪੇਮੈਂਟ ਕੋਈ ਲੋਨ ਨਹੀਂ, ਕੋਈ ਵਾਪਸੀ ਨਹੀਂ ਹੈ ਔਰ ਇੰਸਟਾਲਮੈਂਟ ਦੇ ਵਿੱਚ ਪੇਮੈਂਟ ਮਿਲਣੀ ਹੈ। ਚਾ ਪੰਜ ਇੰਸਟਾਲਮੈਂਟ ਦੇ ਵਿੱਚ ਉਹ ਮਿਲ ਰਹੀ ਹੈ। ਪਿਛਲੀ ਸਕੀਮ ਚੱਲ ਰਹੀ ਹੈ। ਪਹਿਲਾਂ ਇਹ ਸਕੀਮ ਦੇ ਵਿੱਚ ਮੈਮ ਇੱਕ ਪੁਆਇੰਟ ਪਚੱਤਰ ਲੱਖ ਸੀ, ਪੌਣੇ ਦੋ ਲੱਖ। ਹੁਣ ਦੋ ਪੁਆਇੰਟ ਜ਼ੀਰੋ ਇਹ ਨਵੀਂ ਯੋਜਨਾ ਜੋ ਸਰਕਾਰ ਨੇ ਲਾਂਚ ਕੀਤੀ ਹੈ ਤੇ ਇਹਦੇ ਵਿੱਚ ਢਾਈ ਲੱਖ ਰੁਪਇਆ ਮਿਲਣਾ ਹੈਗਾ, ਕਿਉਂਕਿ ਜਿਹੜੇ ਜਿਹਦੇ ਉੱਤੇ ਸਿਰ ਤੇ ਛੱਤ ਨਹੀਂ ਹੈ, ਬਸ ਸਰਕਾਰ ਦਾ ਮੇਨ ਪਰਪਸ ਹੈ ਵੀ ਉਹਦੇ ਸਿਰ ਦੇ ਉੱਤੇ ਛੱਤ ਬਣ ਜਾਵੇ, ਲੋੜਵੰਦਾਂ ਵਾਸਤੇ ਇਹ ਮਕਾਨ ਬਣ ਜਾਵੇ। ਬਹੁਤ ਵੱਡਾ ਸਰਕਾਰ ਦਾ ਉਪਰਾਲਾ ਹੈ। ਮੈਂ ਪੰਜਾਬ ਸਰਕਾਰ ਦਾ ਥੈਂਕਫੁਲ ਕਹਿਣਾ ਚਾਹੂੰਗਾ, ਜਿਹੜੇ ਕਿ ਸਾਡੇ ਪੰਜਾਬ ਸਰਕਾਰ ਭਗਵੰਤ ਮਾਨ ਜੀ, ਸਾਡੇ ਇੱਥੋਂ ਦੇ ਲੋਕ ਸਭਾ ਦੇ ਜੋ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਜੀ, ਇਹਨਾਂ ਦੀ ਪੂਰੀ ਟੀਮ, ਸਾਰੇ ਹੀ ਮਤਲਬ ਐਮਸੀ ਸਾਹਿਬਾਨ ਬੜਾ ਯੋਗਦਾਨ ਦੇ ਰਹੇ ਨੇ ਵੀ ਇਹ ਵੱਧ ਤੋਂ ਵੱਧ ਲੋਕਾਂ ਨੂੰ ਸਹੂਲਤ ਮਿਲ ਸਕੇ।